ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਵੀਡੀਓ ਤੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ। ਤੇ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਏ ਚੋਂ, ਤੇ ਤੁਸੀਂ ਦੇਖੋਗੇ ਵੀਡੀਓ ਤੁਹਾਨੂੰ ਪਸੰਦ ਆਊਗੀ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਹੈ ਜੀ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਤੇ ਆਪਣੇ ਚੈਨਲ ਤੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਆਲਟੋ ਪਹੁੰਚੀ ਹੈ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਹੈ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲੂਗੀ। punjab ਏਰੀਆ 'ਚ ਗੱਡੀ ਖੜੀ ਹੈ, ਮਾਨਸਾ ਜੀ, ਜ਼ਿਲ੍ਹਾ ਮਾਨਸਾ, ਤੇ ਗੱਡੀ ਦਾ ਨੰਬਰ ਹਰਿਆਣਾ ਗਾ। ਤੇ Alto L X I ਗੱਡੀ ਹੈ, ਚਿੱਟੇ ਰੰਗ ਦੀ ਆ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਨਵੇਂ ਸੀਟ ਕਵਰ ਚੜਵਾਏ ਹੋਏ ਆ, ਮੈਟਿੰਗ ਵਧੀਆ ਕਰਵਾਈ ਹੋਈ ਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਲਓ, ਕੋਈ ਡੈਂਟ ਕੋਈ ਡੈਮੇਜ ਗੱਡੀ ਹੈ ਨਹੀਂ ਕਿਸੇ ਪਾਸੋਂ ਵੀ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਮਾਡਲ ਛੇ ਹੈ, ਰੇਟ ਪਚਾਸੀ ਹਜ਼ਾਰ ਰੁਪਈਆ ਮਾਲਕ ਨੇ ਕਿਹਾ, ਰੇਟ ਕਰ ਲਾਂਗੇ। ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਮਾਨਸਾ ਏਰੀਆ 'ਚ ਗੱਡੀ ਤੁਹਾਨੂੰ ਮਿਲੂਗੀ, ਜਾ ਕੇ ਦੇਖ ਸਕਦੇ ਹੋ। ਪਚਾਸੀ ਹਜ਼ਾਰ ਦੇ ਵਿੱਚੋਂ ਰੇਟ ਘੱਟ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਬਾਹਠ ਅੱਠ ਸੌ ਪੈਂਤੀ ਛਿਹੱਤਰ ਅੱਠ ਸੌ ਪੰਜਾਹ ਨੰਬਰ ਆ, ਗੱਲਬਾਤ ਜਿਹੜੀ ਵੀ ਕਰਨੀ ਹੋਵੇ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਤੁਸੀਂ ਕਹਿੰਦੇ ਸੀਗੇ ਸਾਨੂੰ ਕੋਈ ਸਸਤੀ ਜਿਹੀ ਗੱਡੀ ਦਿਖਾਓ, ਤੇ ਅੱਜ ਸਾਰੀਆਂ ਗੱਡੀਆਂ ਆਪਾਂ ਸਸਤੀਆਂ ਜਿਹੀਆਂ ਲੈ ਕੇ ਪਹੁੰਚੇ ਹਾਂ। ਜੈਨ ਆਹ ਬਾਹਠ ਹਜ਼ਾਰ ਦੀ ਹੈ ਸਿਰਫ, ਰੇਟ ਹੋਰ ਵੀ ਹੋ ਜਾਊਗਾ। ਪੰਜ ਮਾਡਲ ਗੱਡੀ ਆ, ਪਾਸਿੰਗ ਖਤਮ ਹੈ, ਇੰਜਣ ਗੇਅਰ ਪੂਰਾ ਵਧੀਆ ਹੈ, ਏਸੀ ਹੀਟਰ ਵਾਲੀ ਗੱਡੀ ਆ ਜੀ, ਏਸੀ ਹੀਟਰ ਵਰਕਿੰਗ ਚ ਆਪਾਂ ਨੂੰ ਮਿਲੂਗਾ। ਤੇ ਗੱਡੀ ਆ ਵੀ ਮਾਨਸਾ ਏਰੀਆ 'ਚ ਖੜੀ ਆ, ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ, ਗੱਡੀ ਨੂੰ ਚਲਾ ਕੇ ਦੇਖਣਾ ਚਾਹੁੰਦੇ ਹੋ ਤੇ ਆਰਸੀ ਉਰਸੀ ਦੇਖਣੀ ਹੋਵੇ ਤਾਂ ਮਾਨਸਾ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਕਹਿੰਦੇ ਆ ਵੀ ਘਰੇ ਆ ਜਾਓ, ਰੇਟ ਬਹਿ ਕੇ ਮੌਕੇ ਤੇ ਹੋਰ ਵੀ ਘਾਟਾ ਵਾਧਾ ਚਲੋ ਕਰ ਲਾਂਗੇ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, ਉਨਾਸੀ ਸੱਤ ਸੌ ਪੈਂਤੀ ਜ਼ੀਰੋ ਬਿਆਸੀ ਸੱਤਰ। ਤੇ ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਅੱਗੇ ਹੋਰ ਵੀ ਗੱਡੀ ਹੈ ਜੀ ਤੇ ਗੱਲਬਾਤ ਆਪਾਂ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੇ ਪਹਿਲੀ ਵਾਰ ਤੁਸੀਂ ਪਹੁੰਚੇ, ਚੈਨਲ ਤੇ ਪਹਿਲੀ ਵਾਰ ਪਹੁੰਚੇ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਪਹੁੰਚੇ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਜਾਣਕਾਰੀ ਪੂਰੀ, ਇੱਕ ਵੀਡੀਓ ਤੇ ਪੰਜ ਤੋਂ ਸੱਤ ਜਾਂ ਦਸ ਬਾਰਾਂ ਫੋਟੋਆਂ 'ਚ ਐਡ ਆਪਾਂ ਲਗਾ ਦਾਂਗੇ। ਤੇ ਹੁਣ ਆਪਾਂ ਇੱਕ ਸੰਗਰੂਰ ਏਰੀਏ ਚੋਂ ਆਲਟੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਬਹੁਤ ਸੋਹਣੀ ਸਾਫ਼ ਸੁਥਰੀ ਗੱਡੀ ਹੈ ਜੀ।
ਤੇ ਗੱਡੀ ਹੈ ਜੀ ਅਠਾਹਠ ਉਣਹੱਤਰ ਹਜ਼ਾਰ ਦੀ ਡਿਮਾਂਡ ਦੇ ਵਿੱਚ ਤੇ ਰੇਟ ਹੋਰ ਵੀ ਹੋ ਜਾਊਗਾ। ਇੱਕ ਵਾਰੀ ਉਣਹੱਤਰ ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਲਾ ਕੇ ਭੇਜੀ ਆ। ਬੈਟਰੀ ਜਮਾ ਨਵੀਂ ਹੈ ਜੀ, ਫਰੈਸ਼ ਤੇ ਇੰਜਣ ਗੇਅਰ ਪੂਰਾ ਵਧੀਆ ਜੀ। ਸਾਰਾ ਕੰਮ ਕੁਮ ਮਾਲਕ ਨੇ ਕਰਵਾ ਰੱਖਿਆ। ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਜਾ ਕੇ ਦੇਖਣੀ ਹੈ, ਸੰਗਰੂਰ ਇਹਨਾਂ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਅਠਾਨਵੇਂ ਸੱਤ ਸੌ ਪਚਾਸੀ ਇੱਕੀ ਚਾਰ ਸੌ ਛਿਆਲੀ, ਗੱਲਬਾਤ ਕਰਨੀ ਹੋਵੇ ਕਰ ਲਿਓ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਸੀ। ਤੇ ਵੀਡੀਓ ਵਧੀਆ ਲੱਗੀ, ਪਸੰਦ ਆਈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਮਿਲਦੇ ਹਾਂ ਜੀ ਆਪਾਂ।